ਅੱਜ ਅਸੀਂ ਖੜੇ ਆ ਲੁਧਿਆਣੇ ਦੇ ਗਲੋਬਲ heart ਸੁਪਰ ਸਪੈਸ਼ਲਿਸਟ ਹਸਪੀਟਲ ਵਿਖੇ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਸੁਣਨ ਨੂੰ ਇਹ ਵੀ ਮਿਲਦਾ ਵਾ ਵੀ ਜਦੋਂ ਬਲੱਡ ਡੋਨੇਟ ਕਰ ਦਿੰਦੇ ਆ ਤਾਂ ਕੋਈ ਕਮਜ਼ੋਰੀ ਆ ਜਾਂਦੀ ਹੈ, ਇਦਾਂ ਦੀ ਵੀ ਕੋਈ ਗੱਲ ਹੈਗੀ ਹੈ?
ਨਾ, ਕੋਈ ਕਮਜ਼ੋਰੀ ਨਹੀਂ ਆਉਂਦੀ। ਜੋ ਬਲੱਡ ਘਟਦਾ, ਤਿੰਨ ਮਹੀਨੇ 'ਚ ਪੂਰਾ ਹੋ ਜਾਂਦਾ ਹੈਗਾ।
ਕੋਈ ਕਮਜ਼ੋਰੀ ਤਾਂ ਨਹੀਂ ਆਉਂਦੀ ਲੱਗਦਾ?
ਕੋਈ ਕਮਜ਼ੋਰੀ ਨਹੀਂ ਹੈ ਜੀ, ਜਿੰਨੀ ਵਾਰੀ ਮਰਜ਼ੀ ਦਾਨ ਕਰੋ। ਤਿੰਨ ਤਿੰਨ ਮਹੀਨੇ ਬਾਅਦ ਹਰ ਇੱਕ ਬੰਦਾ ਦਾਨ ਕਰ ਸਕਦਾ ਹੈਗਾ।
ਕਿੰਨਵਾਂ ਕੈਂਪ ਆ ਜੀ ਇਹ?
ਇਹ ਸਾਡੇ ਹਸਪੀਟਲ 'ਚ ਪਹਿਲੀ ਵਾਰੀ ਲੱਗਿਆ ਹੈਗਾ ਤੇ ਮੈਂ ਕਿਉਂਕਿ ਦਸਵੀਂ ਦਸਵੀਂ ਗਿਆਰ੍ਹਵੀਂ ਵਾਰੀ ਡੋਨੇਟ ਕਰ ਰਿਹਾ। ਇਹਦੇ ਵਿੱਚ ਕੋਈ ਡਰਨ ਦੀ ਲੋੜ ਨਹੀਂ ਹੈ ਜੀ, ਆਰਾਮ ਨਾਲ ਬੈਠੇ ਦੇਖ ਰਹੇ, ਬਲੱਡ ਦੇ ਰਹੇ ਆ। ਹੁਣ ਜਾ ਕੇ ਹਸਪੀਟਲ ਜਾ ਕੇ ਮਰੀਜ਼ ਵੀ ਦੇਖਣੇ ਆ, ਆਪਰੇਸ਼ਨ ਵੀ ਕਰਨੇ ਆ।
ਦੇਖੋ, ਡਾਕਟਰ ਸਾਹਿਬ ਨੇ ਦੱਸਿਆ ਵੀ ਅੱਗੇ ਜਾ ਕੇ ਆਪਣੇ ਮਰੀਜ਼ ਵੀ ਦੇਖਣੇ ਆ ਬਲੱਡ ਡੋਨੇਟ ਕਰਕੇ।
ਯੂਨਿਟ ਇਕੱਠਾ ਅਸੀਂ ਸਾਡਾ ਟਾਰਗੇਟ ਹੈਗਾ ਘੱਟੋ ਘੱਟ ਸੌ ਡੇਢ ਸੌ ਯੂਨਿਟ ਦਾ ਸਾਡਾ ਟਾਰਗੇਟ ਹੈ ਇਕੱਠਾ ਕਰਨ ਦਾ, ਔਰ ਆਲਮੋਸਟ ਮੇਰੇ ਖਿਆਲ ਪੰਜਾਹ ਸੱਠ ਯੂਨਿਟ ਸਾਡੇ ਇਕੱਠੇ ਹੋ ਚੁੱਕੇ ਨੇ ਆਲਰੇਡੀ।
ਕਿਹੜੇ ਕਿਹੜੇ ਪੇਸ਼ੈਂਟ ਇੱਥੇ ਆਪਣੇ ਇਲਾਜ ਲਈ ਆਉਂਦੇ ਨੇ? ਕਿਹੜੇ ਕਿਹੜੇ ਤਰ੍ਹਾਂ ਦੇ ਡਿਪਾਰਟਮੈਂਟ ਹੈ?
ਸਾਡੇ ਕੋਲ ਸਾਰੇ ਤਰ੍ਹਾਂ ਦੇ ਡਿਪਾਰਟਮੈਂਟ ਹਸਪੀਟਲ 'ਚ, ਕਾਰਡਿਕ ਦਾ ਲੈ ਕੇ ਜਨਰਲ ਸਰਜਰੀ ਔਰ ਹਰ ਤਰ੍ਹਾਂ ਦਾ ਨਿਊਰੋ ਗਾਇਨੀ ਸਭ ਹੈਗਾ ਸਾਡੇ ਕੋਲ।
ਗਾਈ- ਗਾਇਨੀ।
ਸਾਰਾ ਸਾਡੇ treatment ਇੱਕੋ ਛੱਤ ਨੀਚੇ ਹੁੰਦਾ, ਤਾਂ ਕਿ ਪੇਸ਼ੈਂਟ ਨੂੰ ਕਿਤੇ ਹੋਰ ਜਾਣ ਦੀ ਲੋੜ ਨਾ ਪਵੇ। ਸਭ ਕੁਝ ਫੈਸਿਲਿਟੀ ਸਾਡੇ ਹਸਪੀਟਲ 'ਚ ਇੱਥੇ ਹੀ ਮਿਲ ਜਾਂਦੀ।
ਇਹ ਸਰ ਗਲੋਬਲ ਹਸਪੀਟਲ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਇਹਨਾਂ ਨੂੰ ਰਿਕੁਐਸਟ ਕਰੀ ਸੀ ਵੀ ਗਰਮੀ ਕਰਕੇ ਬਲੱਡ ਦੀ ਕਾਫੀ ਸ਼ੋਰਟੇਜ ਚੱਲ ਰਹੀ ਹੈ। ਇਹਨਾਂ ਨੇ ਸਾਡੀ ਰਿਕੁਐਸਟ ਪਹਿਲੇ ਐਕਸੈਪਟ ਕਰਕੇ ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕਰਕੇ ਸਾਰਾ ਬਹੁਤ ਵਧੀਆ ਕਰਕੇ ਦਿੱਤਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖੂਨਦਾਨ ਮਹਾਦਾਨ, ਇਸ ਤਰ੍ਹਾਂ ਦੇ ਬਹੁਤ ਸਾਰੇ ਕੈਂਪ ਹਰ ਪੂਰੀ ਦੁਨੀਆ ਵਿੱਚ ਲਗਾਏ ਜਾਂਦੇ ਹਨ ਤਾਂ ਜੋ ਖੂਨ ਦੀ ਕਮੀ ਨਾ ਆਵੇ। ਅੱਜ ਅਸੀਂ ਖੜੇ ਆ ਲੁਧਿਆਣੇ ਦੇ ਗਲੋਬਲ ਹਾਰਟ ਸੁਪਰ ਸਪੈਸ਼ਲਿਸਟ ਹਸਪੀਟਲ ਵਿਖੇ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਣ। ਇੱਥੇ ਪੇਸ਼ੈਂਟ ਆਪ ਦਾ ਬਲੱਡ ਡੋਨੇਟ ਕਰ ਰਹੇ ਨੇ। ਗੱਲਬਾਤ ਦੌਰਾਨ ਆਪਾਂ ਇਹ ਵੀ ਦੇਖਾਂਗੇ ਵੀ ਕਿਸ ਕਿਸ ਤਰ੍ਹਾਂ ਦੀ ਆ, ਕੋਈ ਕਮਜ਼ੋਰੀ ਤਾਂ ਨਹੀਂ ਆਂਦੀ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਆਰ ਕੇ ਕਰਕਰਾ ਜੀ, ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਕੈਂਪ ਲਗਾਇਆ ਗਿਆ ਹੈ, ਕੀ ਮਕਸਦ ਹੈ?
ਬੇਸਿਕਲੀ ਜਿਵੇਂ ਤੁਸੀਂ ਕਿਹਾ ਹੈਗਾ ਵੀ ਖੂਨਦਾਨ ਸਭ ਤੋਂ ਵੱਡਾ ਦਾਨ, ਅਤੇ ਹਰ ਵਕਤ ਖੂਨ ਦੀ ਜ਼ਰੂਰਤ ਪੈਂਦੀ ਹੈ, ਇਸ ਕਰਕੇ ਹੀ ਅਸੀਂ ਇੱਥੇ ਕੈਂਪ ਲਗਾਇਆ ਤਾਂ ਕਿ ਬਲੱਡ ਬੈਂਕ ਸਫੀਸ਼ੀਐਂਟ ਅਮਾਊਂਟ ਵਿੱਚ ਖੂਨ ਲੈ ਸਕੇ।
ਡਾਕਟਰ ਸਾਹਿਬ, ਅ, ਸੁਣਨ ਨੂੰ ਇਹ ਵੀ ਮਿਲਦਾ ਵਾ ਵੀ ਜਦੋਂ ਬਲੱਡ ਡੋਨੇਟ ਕਰ ਦਿੰਦੇ ਆ ਤਾਂ ਕੋਈ ਕਮਜ਼ੋਰੀ ਆ ਜਾਂਦੀ ਹੈ, ਇਦਾਂ ਦੀ ਵੀ ਕੋਈ ਗੱਲ ਹੈਗੀ ਹੈ ਜੀ?
ਨਾ, ਕੋਈ ਕਮਜ਼ੋਰੀ ਨਹੀਂ ਆਉਂਦੀ। ਜੋ ਬਲੱਡ ਘਟਦਾ ਤਿੰਨ ਮਹੀਨੇ 'ਚ ਪੂਰਾ ਹੋ ਜਾਂਦਾ ਹੈਗਾ, ਕੋਈ ਕਮਜ਼ੋਰੀ ਨਹੀਂ ਆਉਂਦੀ। ਸਗੋਂ ਖੂਨ ਤਾਂ ਜ਼ਿਆਦਾ ਵੱਧਦਾ ਹੈਗਾ, ਵਾਰ ਵਾਰ ਡੋਨੇਟ ਕਰਨ 'ਤੇ ਖੂਨ ਸਗੋਂ ਵੱਧਦਾ ਹੀ, ਘਟਦਾ ਨਹੀਂ ਹੈ।
ਤੇ ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਵੀ ਸਾਨੂੰ ਕਮਜ਼ੋਰੀ ਆ ਜਾਂਦੀ ਹੈ?
ਕਮਜ਼ੋਰੀ ਤਾਂ ਮਨ ਦੀ ਗੱਲ ਹੈ, ਖੂਨ ਦਿਓ, ਦਾਨ ਕਰੋ, ਕੋਈ ਕਮਜ਼ੋਰੀ ਨਹੀਂ ਹੈ।
ਹਾਂਜੀ, ਖੂਨ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ, ਸਗੋਂ ਤੇ ਤਿੰਨ ਮਹੀਨਿਆਂ 'ਚ ਖੂਨ ਵੀ ਪੂਰਾ ਹੋ ਜਾਂਦਾ ਹੈ। ਡਾਕਟਰ ਸਾਹਿਬ ਆਪ ਖੁਦ ਬਲੱਡ ਡੋਨੇਟ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਕੋਈ ਕਮਜ਼ੋਰੀ ਤਾਂ ਨਹੀਂ ਆਉਂਦੀ ਲੱਗਦਾ?
ਕੋਈ ਕਮਜ਼ੋਰੀ ਨਹੀਂ ਹੈ ਜੀ, ਜਿੰਨੀ ਵਾਰੀ ਮਰਜ਼ੀ ਦਾਨ ਕਰੋ, ਤਿੰਨ ਤਿੰਨ ਮਹੀਨੇ ਬਾਅਦ ਹਰ ਇੱਕ ਬੰਦਾ ਦਾਨ ਕਰ ਸਕਦਾ ਹੈਗਾ।
ਕਿੰਨਵਾਂ ਕੈਂਪ ਆ ਜੀ ਇਹ?
ਇਹ ਸਾਡੇ ਹਸਪੀਟਲ 'ਚ ਪਹਿਲੀ ਵਾਰੀ ਲੱਗਿਆ ਹੈਗਾ ਅਤੇ ਮੈਂ ਕਿਉਂਕਿ ਦਸਵੀਂ ਦਸਵੀਂ ਗਿਆਰ੍ਹਵੀਂ ਵਾਰੀ ਡੋਨੇਟ ਕਰ ਰਿਹਾ ਹੈਗਾ।
ਇਹ ਜਿਹੜੇ ਆਪਣੇ ਇੱਥੇ ਹਸਪੀਟਲ 'ਚ ਹੋਰ ਵੀ ਕੈਂਪ ਲੱਗਦੇ ਰਹਿੰਦੇ ਨੇ?
ਮਤਲਬ ਬਲੱਡ ਡੋਨੇਸ਼ਨ ਕੈਂਪ ਤਾਂ ਨਹੀਂ ਅੱਜ ਪਹਿਲੀ ਵਾਰੀ ਲੱਗਿਆ ਹੈਗਾ, ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲੱਗਦੇ ਰਹਿੰਦੇ, ਕੋਈ ਹੱਡੀਆਂ ਦਾ ਕੈਂਪ ਜਾਂ ਕੋਈ heart ਦੇ ਕੈਂਪ, ਇਸ ਤਰ੍ਹਾਂ ਦੇ ਕੈਂਪ ਤਾਂ ਲੱਗਦੇ ਰਹਿੰਦੇ ਰੂਟੀਨ।
ਲੱਗਦਾ ਲੋਕਾਂ ਨੂੰ ਸੁਚਾਰੂ ਹੋਣ ਦੀ ਲੋੜ ਹੈ, ਕਈ ਲੋਕ ਡਰਦੇ ਮਾਰੇ ਬਲੱਡ ਡੋਨੇਟ ਨਹੀਂ ਕਰਦੇ।
ਇਹਦੇ ਵਿੱਚ ਕੋਈ ਡਰਨ ਦੀ ਲੋੜ ਨਹੀਂ ਹੈ ਜੀ, ਆਰਾਮ ਨਾਲ ਬੈਠੇ ਦੇਖ ਰਹੇ, ਬਲੱਡ ਦੇ ਰਹੇ ਹੈ। ਹੁਣ ਜਾ ਕੇ ਹਸਪੀਟਲ ਜਾ ਕੇ ਮਰੀਜ਼ ਵੀ ਦੇਖਣੇ ਆ, ਆਪਰੇਸ਼ਨ ਵੀ ਕਰਨੇ ਆ।
ਦੇਖੋ, ਡਾਕਟਰ ਸਾਹਿਬ ਨੇ ਦੱਸਿਆ ਵੀ ਅੱਗੇ ਜਾ ਕੇ ਆਪਣੇ ਮਰੀਜ਼ ਵੀ ਦੇਖਣੇ ਆ ਬਲੱਡ ਡੋਨੇਟ ਕਰਕੇ, ਕੋਈ ਕਮਜ਼ੋਰੀ ਨਹੀਂ ਆਉਂਦੀ। ਪੇਸ਼ੈਂਟ ਵੀ ਹੈਗੇ ਨੇ, ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਬਲੱਡ ਡੋਨੇਟ ਕੀਤਾ, ਲੱਗਦਾ ਕੋਈ ਕਮਜ਼ੋਰੀ ਆਈ ਹੈ?
ਨਹੀਂ ਜੀ, ਨਹੀਂ ਜੀ, ਮੈਂ ਤਾਂ ਹਰ ਹਰ ਸਾਲ ਕਰਦਾ ਜੀ।
ਕੋਈ ਕਮਜ਼ੋਰੀ ਤਾਂ ਨਹੀਂ?
ਨਹੀਂ ਜੀ, ਮਤਲਬ ਨਹੀਂ ਕਦੀ, ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਇਹ ਸਗੋਂ ਵਧੀਆ ਜੀ, ਮਹਾਂਦਾਨ, ਖੂਨਦਾਨ ਜੋ ਮ- ਮਹਾਂਦਾਨ ਹੈ ਜੀ। ਹਾਂ, ਆਪਾਂ ਜਿੰਨਾ ਆਪਾਂ ਰਕਤਦਾਨ ਕਰਾਂਗੇ ਉਨਾ ਵਧੀਆ, ਕਿਸੇ ਕਿਸੇ ਦੇ ਕੰਮ ਆਉਂਦਾ ਜੀ, ਹੈ ਨਾ ਜੀ।
ਸਾਡੇ ਨਾਲ ਮੌਜੂਦ ਨੇ ਨਵਦੀਪ ਜਿੰਦਲ ਜੀ, ਐਚ ਆਰ ਡਿਪਾਰਟਮੈਂਟ ਦੇ ਹੈੱਡ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ
ਹਾਂਜੀ ਜਿੰਦਲ ਸਾਹਿਬ, ਜੇ ਆਪਾਂ ਡੋਨੇਟਰ ਦੀ ਗੱਲ ਕਰੀਏ, ਡੋਨੇਟ ਤਾਂ ਲੋਕੀ ਕਰ ਦਿੰਦੇ ਨੇ, ਹਨਾ ਜੀ, ਤੇ ਕਿੰਨਾ ਯੂਨਿਟ ਤੁਹਾਡਾ ਇਕੱਠਾ ਹੋਣਾ ਜੀ ਇੱਥੇ?
ਯੂਨਿਟ ਇਕੱਠਾ ਅਸੀਂ ਸਾਡਾ ਟਾਰਗੇਟ ਹੈਗਾ ਘੱਟੋ ਘੱਟ ਸੌ ਡੇਢ ਸੌ ਯੂਨਿਟ ਦਾ ਸਾਡਾ ਟਾਰਗੇਟ ਅੱਜ ਇਕੱਠਾ ਕਰਨ ਦਾ, ਔਰ ਆਲਮੋਸਟ ਮੇਰੇ ਖਿਆਲ ਪੰਜਾਹ ਸੱਠ ਯੂਨਿਟ ਸਾਡੇ ਇਕੱਠੇ ਹੋ ਚੁੱਕੇ ਨੇ ਆਲਰੇਡੀ। ਹਾਲੇ ਤਾਂ ਦਿਨ ਪਿਆ ਆਪਣੇ ਕੋਲ।
ਕਿਹੜੇ ਕਿਹੜੇ ਪੇਸ਼ੈਂਟ ਇੱਥੇ ਆਪਣੇ ਇਲਾਜ ਲਈ ਆਉਂਦੇ ਨੇ, ਕਿਹੜੇ ਕਿਹੜੇ ਤਰ੍ਹਾਂ ਦੇ ਡਿਪਾਰਟਮੈਂਟ ਹੈਗੇ ਨੇ?
ਸਾਡੇ ਕੋਲ ਸਾਰੇ ਤਰ੍ਹਾਂ ਦੇ ਡਿਪਾਰਟਮੈਂਟ ਹਸਪੀਟਲ 'ਚ, ਕਾਰਡਿਕ ਦਾ ਲੈ ਕੇ ਜਨਰਲ ਸਰਜਰੀ ਔਰ ਹਰ ਤਰ੍ਹਾਂ ਦਾ ਨਿਊਰੋ ਸਰਜਰੀ, ਗਾਇਨੀ ਗਾਇਨੀ ਸਭ ਹੈਗਾ ਸਾਡੇ ਕੋਲ।
ਗਾਈ- ਗਾਇਨੀ ਵਗੈਰਾ।
ਸਾਰਾ ਸਾਡੇ treatment ਇੱਕੋ ਛੱਤ ਨੀਚੇ ਹੁੰਦਾ ਤਾਂ ਕਿ ਪੇਸ਼ੈਂਟ ਨੂੰ ਕਿਤੇ ਹੋਰ ਜਾਣ ਦੀ ਲੋੜ ਨਾ ਪਵੇ। ਸਭ ਕੁਛ ਫੈਸਿਲਿਟੀ ਸਾਡੇ ਹਸਪੀਟਲ 'ਚ ਇੱਥੇ ਮਿਲ ਜਾਂਦੀ ਹੈ।
ਐਵੇਂ ਦੇ ਕੈਂਪ ਹੋਰ ਲੱਗਦੇ ਰਹਿਣਗੇ ਜੀ?
ਬਿਲਕੁਲ ਲਗਾਵਾਂਗੇ, ਜ਼ਰੂਰ ਲਗਾਵਾਂਗੇ ਜੀ। ਸਾਨੂੰ ਅੱਜ ਦਾ ਦੇਖ ਕੇ, ਹੱਲਾਸ਼ੇਰੀ ਦੇਖ ਕੇ ਲੋਕਾਂ ਨੇ ਸਾਨੂੰ ਬੜਾ, ਸਾਡਾ ਵੀ ਕਰੇਜ਼ ਜਾਗਿਆ ਕਿ ਅਸੀਂ ਇਸ ਨੂੰ ਅੱਗੇ ਵਧਾਈਏ, ਹੋਰ ਕੰਮ ਨੂੰ, ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ ਅਸੀਂ।
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹ ਪਹਿਲਾ ਬਲੱਡ ਡੋਨੇਸ਼ਨ ਕੈਂਪ ਆ, ਹੋਰ ਵੀ ਕੈਂਪ ਲੱਗਦੇ ਰਹਿੰਦੇ ਨੇ?
ਬਿਲਕੁਲ, ਸਾਡੇ ਕੈਂਪ ਲੱਗਦੇ ਰਹਿੰਦੇ ਪੰਜਾਬ 'ਚ, ਅਲੱਗ-ਅਲੱਗ ਹਿੱਸੇ ਜਾ ਕੇ ਅਸੀਂ ਕੈਂਪ ਲਗਾਉਂਦੇ ਹਾਂ ਮਰੀਜ਼ਾਂ ਦਾ। ਕਦੇ heart ਦਾ ਕੈਂਪ ਲੱਗਦਾ, ਕਦੇ ਜਨਰਲ ਸਰਜਰੀ ਦਾ ਲੱਗਦਾ, ਬਾਕੀ ਸਾਡੇ ਸਾਰੇ ਲੱਗਦੇ ਨੇ, ਮੈਡੀਕਲ ਦੇ ਕੈਂਪ ਵੀ ਲੱਗਦੇ ਨੇ। ਹਸਪੀਟਲ ਦੇ ਲੱਗਦੇ ਨੇ।
ਕੀ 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 ਕਹਿਣਾ ਚਾਹੋਗੇ ਮਰੀਜ਼ਾਂ ਨੂੰ?
ਮਰੀਜ਼ਾਂ ਨੂੰ ਇਹੀ ਕਹਿਣਾ ਚਾਹਾਂਗੇ, ਆਪਣੀ ਦੇਖਭਾਲ ਕਰੋ, ਆਪਣਾ ਰੂਟੀਨ ਚੈੱਕਅਪ ਟਾਈਮ 'ਤੇ ਕਰਾਉਂਦੇ ਰਹੋ। ਕੋਈ ਪ੍ਰੋਬਲਮ ਲੱਗਦੀ ਹੈ ਤੁਹਾਨੂੰ ਕਿਸੇ ਕਿਸਮ ਦੀ ਤਾਂ ਉਸ ਅਣਗਹਿਲੀ ਨਾ ਕਰੋ। ਕੁਛ ਲੱਗਦਾ ਤਾਂ ਡਾਕਟਰ ਸਾਹਿਬ ਨੂੰ ਜਾ ਕੇ ਜ਼ਰੂਰ ਮਿਲੋ, ਨੇੜੇ ਦੇ ਡਾਕਟਰ ਨੂੰ ਜ਼ਰੂਰ ਸੰਪਰਕ ਕੀਤਾ ਜਾਵੇ ਆਪਣਾ ਆ ਕੇ ਨਾ।
ਇਹ ਸਨ ਨਵਦੀਪ ਜਿੰਦਲ ਜੀ, ਐਚ ਆਰ ਡਿਪਾਰਟਮੈਂਟ ਦੇ ਹੈੱਡ ਸੀਗੇ। ਗੱਲਬਾਤ ਦੌਰਾਨ ਦੱਸਿਆ ਕਿ ਡਾਕਟਰ ਸਾਹਿਬ ਵੀ ਇੱਥੇ ਬਹੁਤ ਵਧੀਆ ਨੇ, ਪੇਸ਼ੈਂਟ ਦਾ ਵਧੀਆ ਇਲਾਜ ਹੁੰਦਾ ਵਾ, ਸਾਰੇ ਡਿਪਾਰਟਮੈਂਟ ਇੱਥੇ ਮੌਜੂਦ ਨੇ, ਹਰ ਸਮੇਂ ਚੌਵੀ ਘੰਟੇ ਇਹ ਫੈਸਿਲਿਟੀ ਮਿਲਦੀ ਰਹਿੰਦੀ ਹੈ ਹਸਪੀਟਲ ਦੇ ਵਿੱਚ, global heart super specialist hospital Ludhiana। ਇਹ ਜਿਹੜਾ blood donation camp global heart hospital ਵਿੱਚ ਲੱਗਿਆ ਹੋਇਆ, ਰਘੁਨਾਥ ਹਸਪੀਟਲ ਦਾ ਇਸ ਵਿੱਚ ਪੂਰਾ ਸਹਿਯੋਗ ਆ, ਉਹਨਾਂ ਦੇ ਸਹਿਯੋਗ ਸਦਕਾ ਇਹ ਕੈਂਪ ਲੱਗਿਆ। ਰਘੁਨਾਥ ਹਸਪੀਟਲ ਤੋਂ ਡਾਕਟਰ ਗੁਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਕਿੰਨੇ ਕੁ ਯੂਨਿਟ ਇੱਥੇ ਆਪਣੇ ਇਕੱਠੇ ਹੋਣ ਦੀ ਸੰਭਾਵਨਾ?
ਇਹ ਸਰ ਗਲੋਬਲ ਹੋਸਪਿਟਲ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਇਹਨਾਂ ਨੂੰ ਰਿਕੁਐਸਟ ਕਰੀ ਸੀ ਵੀ ਗਰਮੀ ਕਰਕੇ ਬਲੱਡ ਦੀ ਕਾਫੀ ਸ਼ੋਰਟੇਜ ਚੱਲ ਰਹੀ ਹੈ। ਇਹਨਾਂ ਨੇ ਸਾਡੀ ਰਿਕੁਐਸਟ ਪਹਿਲੇ ਐਕਸੈਪਟ ਕਰਕੇ ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕਰਕੇ ਸਾਰਾ ਬਹੁਤ ਵਧੀਆ ਕਰਕੇ ਦਿੱਤਾ। ਚਾਲੀ ਪੰਜਾਹ ਡੋਨਰਸ ਹੋ ਚੁੱਕੇ ਨੇ, ਬਹੁਤ ਵਧੀਆ ਰਿਸਪੋਂਸ ਆ ਰਿਹਾ ਅਤੇ ਹੰਡਰਡ ਐਕਸਪੈਕਟਡ ਹੈ ਡੋਨਰਸ।
ਅੱਗੇ ਅੱਗੇ ਤੋਂ ਵੀ ਇਹਦੇ ਕੈਂਪ ਲੱਗਦੇ ਰਹਿਣ?
ਬਿਲਕੁਲ, ਹੁਣ ਅਸੀਂ ਕਰਾਂਗੇ ਨੈਕਸਟ। ਬਿਲਕੁਲ ਸਰ, ਜੇ ਇਹ ਸਾਰਾ ਬਲੱਡ ਜ਼ਰੂਰਤਮੰਦ ਪੇਸ਼ੈਂਟਾਂ ਨੂੰ ਹੀ ਲੱਗਦਾ ਹੈ। ਇਹਦੇ ਨੋਰਮਲ ਚਾਰਜਿਸ ਹੁੰਦੇ ਆ, ਕੋਈ ਜ਼ਿਆਦਾ ਕੋਈ ਪੈਸੇ ਨਹੀਂ ਲਏ ਜਾਂਦੇ।
ਇਸੇ ਤਰ੍ਹਾਂ ਦੀ ਹੋਰ ਖਬਰਾਂ ਦੇਖਦੇ ਰਹਿਣ ਲਈ ਬਣੇ ਰਹੋ, ਜੁੜੇ ਰਹੋ। ਧੰਨਵਾਦ।